ਸਾਰੇ ਸਾਥੀਆਂ ਵੱਲੋਂ ਜੀ ਇੱਥੇ ਲਗਾਤਾਰ ਪਹਿਰਾ ਦਿੱਤਾ ਜਾ ਰਿਹਾ ਸੀ। ਇਕੱਲਾ ਇਹ ਆਮ ਆਦਮੀ ਪਾਰਟੀ ਦੀ ਲੜਾਈ ਨਹੀਂ ਹੈ, ਸਾਡੇ ਇਲਾਕੇ ਦੀ ਲੜਾਈ ਹੈ, ਪੰਜਾਬ ਦੀ ਲੜਾਈ ਹੈ। ਤੁਹਾਡੇ ਸਭ ਦੀ ਵੀ, ਤੁਹਾਡਾ ਵੀ ਧੰਨਵਾਦ ਹੈ, ਤੁਹਾਡੇ ਸਭ ਦੀ ਵੀ ਲੜਾਈ ਹੈ। ਇਹ ਸਾਡੇ ਪੰਜਾਬ ਦੀ ਪਾਣੀਆਂ ਦੀ ਲੜਾਈ ਹੈ। ਲਗਾਤਾਰ ਇੱਥੇ ਮੋਰਚਾ ਚੱਲ ਰਿਹਾ ਸੀ। ਕੱਲ੍ਹ ਦੁਪਹਿਰੇ ਜਦੋਂ ਮੇਰੀ ਸਾਥੀਆਂ ਨਾਲ ਗੱਲ ਹੋਈ, ਸਾਰੇ ਪਿੰਡਾਂ ਦੀ ਡਿਊਟੀ ਲੱਗੀ, ਕਈ ਸਰਪੰਚ ਸਾਹਿਬਾਂ ਦਾ, ਸਾਡੇ ਬਲਾਕ ਪ੍ਰਧਾਨਾਂ ਦਾ ਫੋਨ ਆਇਆ। ਮੈਂ ਇਹਨਾਂ ਨੂੰ ਆਪ ਕਿਹਾ, ਮੈਂ ਕਿਹਾ ਹੁਣ ਜੋ ਇਸ ਵਕਤ ਜੋ ਹਾਲਾਤ ਹੈ ਦੇਸ਼ ਦੇ, ਉਹ ਆਪਾਂ ਨਹੀਂ ਅੱਜ ਸਾਰਾ ਸ਼ਾਮ ਨੂੰ ਅੱਜ ਮੌਕ ਡਰਿਲ, ਆਪਾਂ ਹੁਣੇ ਧਰਨਾ ਚੱਕ ਦਈਏ। ਹੁਣ ਜਿਹੜਾ ਹੈ ਲੱਗਦਾ ਨਹੀਂ ਕਿ ਕਦੀ ਵੀ BBMB ਜਾਂ ਕੋਈ ਹਰਿਆਣਾ ਇੱਦਾਂ ਦੀ ਕੋਸ਼ਿਸ਼ ਕਰੂਗਾ। ਤੇ ਹੁਣ ਆਪਣਾ ਫੋਕਸ ਹੈ ਜਿਹੜਾ ਜੋ ਆਪਰੇਸ਼ਨ ਸਿੰਦੂਰ ਹੋਇਆ ਤੇ ਆਪਣੇ ਜਿਹੜਾ ਹੈ ਦੇਸ਼ ਦੀ ਰੱਖਿਆ ਲਈ ਤੇ ਦੇਸ਼ ਦੇ ਫੌਜੀਆਂ ਦੀ ਅਰਦਾਸ ਲਈ ਸਾਡੇ ਜਿਹੜੇ ਹੈ, ਜਿਹੜੇ ਸਾਡੇ ਮਹਾਨ ਸਪੂਤ ਉੱਥੇ ਲੜ ਰਹੇ ਆ, ਆਪਾਂ ਨੂੰ ਉੱਧਰ ਧਿਆਨ ਦੇਣਾ ਚਾਹੀਦਾ। ਤੇ ਹੁਣ ਇੱਦਾਂ ਦੀ ਕੋਈ ਗੱਲ ਨਹੀਂ। ਤੇ ਅੱਜ ਸਵੇਰ ਦੇ ਹਜੇ 8, 8:30 ਹੀ ਵੱਜੇ ਸੀ, ਠੀਕ ਹੈ, ਬਿਨਾਂ ਕਿਸੇ ਲੋਕਲ ਮੀਡੀਆ ਨੂੰ ਵੀ ਨਹੀਂ ਇਨਫੋਰਮ ਕੀਤਾ ਗਿਆ। BBMB ਦਾ ਚੇਅਰਮੈਨ ਖੁਦ ਇੱਥੇ ਆ ਕੇ ਇਹਨਾਂ ਬੰਦਿਆਂ ਨੂੰ ਇੱਥੋਂ, ਪੰਜਾਬ ਦੇ ਅਫਸਰਾਂ ਨੂੰ ਡਰਾਇਆ ਗਿਆ, ਇੱਥੋਂ ਹਟਾਇਆ ਗਿਆ। ਤੇ ਇਸ ਤੋਂ ਬਾਅਦ ਇੱਥੋਂ ਜਿਹੜਾ ਪੰਜਾਬ ਨੂੰ ਪਾਣੀ ਜਾ ਰਿਹਾ, ਉਹਦੇ ਗੇਟ ਬੰਦ ਕਰਕੇ ਹਰਿਆਣੇ ਨੂੰ ਛੱਡ ਦਿੱਤਾ ਗਿਆ। ਇਹ ਸਰੇਆਮ ਮੈਂ ਸਮਝਦਾ ਕ੍ਰਾਈਮ ਹੈ, ਜੁਰਮ ਹੈ, ਪਾਪ ਹੈ। ਤੇ ਪੰਜਾਬ ਜਿਹੜੇ ਸਾਡਾ 500 ਤੋਂ ਕਿਲੋਮੀਟਰ ਤੋਂ ਲੰਬਾ ਬਾਰਡਰ ਹੈ, ਅੱਜ ਜਿਹੜਾ ਮਾਹੌਲ ਹੈ ਸਭ ਤੋਂ ਵੱਧ ਅਸੀਂ ਇਸ ਵਕਤ ਵੋਲਟਾਈਲ ਹੈ। ਹੁਣ ਵੀ ਜਿਹੜਾ ਅੱਜ ਤੁਸੀਂ ਦੇਖ ਸਕਦੇ ਹੋ ਡਿਫੈਂਸ ਮਿਨਿਸਟਰੀ ਵੱਲੋਂ ਜਿਹੜਾ ਪ੍ਰੈਸ ਰਿਲੀਜ਼ ਜਾਰੀ ਹੋਇਆ, ਉਹਦੇ ਵਿੱਚ ਸਭ ਤੋਂ ਵੱਧ ਪੰਜਾਬ ਦੇ ਸ਼ਹਿਰਾਂ ਦੇ ਨਾਮ ਹੈ ਕਿ ਲੁਧਿਆਣਾ, ਚੰਡੀਗੜ੍ਹ, ਅੰਮ੍ਰਿਤਸਰ, ਪਠਾਨਕੋਟ, ਬਠਿੰਡਾ, ਇੱਥੇ ਰਾਤ ਨੂੰ ਮਿਸਾਈਲਾਂ ਛੱਡੀਆਂ ਗਈਆਂ। ਐਦਾਂ ਦੇ ਮੌਕੇ ਦੇ ਉੱਤੇ ਪੰਜਾਬ ਦੇ ਨਾਲ ਇੰਨਾ ਵੱਡਾ ਜਿਹੜਾ ਹੈ ਧੱਕਾ ਕਰਨਾ ਮੈਂ ਸਮਝਦਾ ਬਹੁਤ ਮਾੜੀ ਗੱਲ ਹੈ। ਤੇ ਇੱਥੋਂ ਚੇਅਰਮੈਨ ਜਦੋਂ ਇੱਕ ਵੇਲੇ ਇੱਥੇ ਆ ਗਏ, ਇੱਥੋਂ ਆ ਕੇ ਜਦੋਂ ਸਾਨੂੰ ਪਤਾ ਲੱਗ ਗਿਆ, ਸਾਡੇ ਕੋਲ ਲੋਕਲ, ਇਹ ਵੀ ਅਸੀਂ ਧੰਨਵਾਦ ਕਰਦੇ ਹਾਂ, ਲੋਕਲ ਪਿੰਡਾਂ ਦੇ ਲੋਕ ਇੱਥੇ ਲੱਗੇ ਆ, ਉਹਨਾਂ ਮੈਨੂੰ ਫੋਨ ਆਇਆ, ਅਸੀਂ ਜਦੀ ਸੀਐਮ ਸਾਹਿਬ ਨੂੰ ਦੱਸਿਆ, ਸਾਡੇ ਸਾਰੇ ਸਾਥੀ ਇੱਥੇ ਪਹੁੰਚੇ। ਤੇ ਇੰਨੀ ਦੇਰ ਤੱਕ ਅਸੀਂ ਨਹੀਂ, ਅਗਰ ਇਹ ਜਿਹੜਾ ਹੈ ਨੰਗਲ ਤੋਂ ਵੀ ਪਾਣੀ ਛੱਡ ਦੇਣਾ ਸੀਗਾ, ਜੇ ਉੱਥੋਂ ਛੱਡ ਦਿੰਦੇ ਤਾਂ ਜਿਹੜਾ ਹੈ ਇੱਕ ਹੋਰ ਬੜੀ ਮਤਲਬ, ਇਕੱਲਾ ਇਹ ਨਹੀਂ ਪਾਣੀ ਦੀ ਲੜਾਈ ਨਹੀਂ, ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ, ਸਾਡਾ ਇਸ ਵਕਤ ਪ੍ਰੀ ਫਲੱਡ ਸੀਜ਼ਨ ਚੱਲਦਾ ਪਿਆ। ਜਿੰਨੇ ਡੰਗਿਆਂ ਦਾ ਕੰਮ ਹੋਣਾ, ਜਿੰਨੇ ਨਹਿਰਾਂ ਦੀ ਰਿਪੇਅਰ ਹੋਣੀ, ਕਿਤੇ ਕੋਈ ਭੰਨ ਤੋੜ ਹੈ, ਕੋਈ ਲੀਕੇਜ ਹੈ, ਉਹ ਸਾਡੇ ਕੋਲ ਆਹੀ ਮਹੀਨਾ ਡੇਢ ਮਹੀਨਾ ਹੁੰਦਾ। ਇਸ ਤੋਂ ਬਾਅਦ ਜਦੋਂ ਰੇਨੀ ਸੀਜ਼ਨ ਆ ਗਿਆ, ਅਸੀਂ ਕੋਈ ਕੰਮ ਨਹੀਂ ਕਰ ਸਕਦੇ। ਇਸ ਵਕਤ ਬਹੁਤ ਸਾਰੇ ਡੰਗਿਆਂ ਦਾ ਕੰਮ, ਨਹਿਰਾਂ ਦੀ ਰਿਪੇਅਰਾਂ ਦਾ ਕੰਮ ਚੱਲਦਾ ਪਿਆ ਸੀ, ਉਹਦੀ ਵੀ ਪਰਵਾਹ ਨਹੀਂ ਕੀਤੀ। ਜੇ ਕੋਈ ਪਿੰਡਾਂ 'ਚ ਕਿਤੇ ਹਾਦਸਾ ਹੋ ਜਾਂਦਾ, ਕਿਤੇ ਕੋਈ ਨਹਿਰ ਲੀਕ ਹੋ ਜਾਂਦੀ, ਕੁਛ ਹੋ ਜਾਂਦਾ, ਉਹਦੀ ਜ਼ਿੰਮੇਵਾਰੀ ਕੌਣ ਸੀ? ਬਿਨਾਂ ਕਿਸੇ ਨੂੰ ਦੱਸੇ ਉਹ ਛੱਡ ਦਿੱਤਾ ਗਿਆ ਪਾਣੀ। ਤੇ ਬੜਾ ਗੰਭੀਰ ਮਸਲਾ ਹੈ ਜਿਹੜਾ ਹੈ। ਤੇ ਮੈਂ ਸਮਝਦਾ ਇੱਦਾਂ ਹੀ ਅਸੀਂ ਸਾਡੇ ਦਰਿਆ ਦੇ ਉੱਤੇ ਸਾਡਾ ਵੱਡੇ ਲੈਵਲ ਤੇ ਡੰਗਿਆਂ ਦਾ ਕੰਮ ਚੱਲਦਾ ਪਿਆ, ਕਰੋੜਾਂ ਰੁਪਏ ਦੇ ਜਿਹੜੇ ਵਰਕ ਚੱਲਦਾ ਪਿਆ, ਅਗਰ ਉਹ ਪਾਣੀ ਉੱਥੋਂ ਛੱਡ ਦਿੰਦੇ, ਉਹ ਸਾਰੇ ਡੰਗਿਆਂ ਦਾ ਜਿਹੜਾ ਹੈ ਉਹ ਵੀ ਵੱਡਾ ਨੁਕਸਾਨ ਹੋ ਜਾਣਾ ਸੀ। ਤੇ ਇਹ ਜਿਹੜੀ ਕਾਇਰਾਨਾ ਹਰਕਤ ਕੀਤੀ ਹੈ, ਮੈਂ ਸੀਐਮ ਸਾਹਿਬ ਨੂੰ ਵੀ ਮੰਗ ਕੀਤੀ ਤੇ ਸੀਐਮ ਸਾਹਿਬ ਨੇ ਕਿਹਾ, ਅੱਜ ਐਲਾਨ ਵੀ ਕੀਤਾ ਕਿ ਅਸੀਂ ਇਹਦੀ ਜਾਂਚ ਕਰਾਵਾਂਗੇ ਕਿ ਕੀ ਇਹਦੇ ਪਿੱਛੇ ਮਨਸੂਬੇ ਕੀ ਹੈ। ਤੁਸੀਂ ਵੀ ਸਾਰੇ ਦੇਖਿਓ, ਤੁਸੀਂ ਕਦੀ ਕੋਈ ਹੁਣ ਤੱਕ ਕਿਸੇ ਅਖਬਾਰ 'ਚ ਹਰਿਆਣੇ ਦਾ ਪੇਜ ਤਾਂ ਹੁੰਦਾ ਹੀ ਇੱਕ ਅੱਧਾ, ਤੁਸੀਂ ਕੋਈ ਖਬਰ ਪੜ੍ਹੀ ਹੈ ਕਿ ਹਰਿਆਣੇ 'ਚ ਪਾਣੀ ਦੀ ਕਿੱਲਤ ਹੈ, ਜਾਂ ਕੋਈ ਵੀਡੀਓ ਜਾਂ ਕੋਈ ਰਿਸ਼ਤੇਦਾਰ ਦਾ ਫੋਨ ਆਇਆ ਕਿ ਹਾਹਾਕਾਰ ਮੱਚ ਗਈ ਹਰਿਆਣੇ 'ਚ? ਉਸ ਦੇ ਬਾਵਜੂਦ ਅਸੀਂ 4000 ਕਿਉਂ, ਸਮਝ ਨਹੀਂ ਆ ਰਿਹਾ ਕਿ ਇਹ ਮੁੱਦਾ ਕਿਉਂ ਖੜਾ ਕੀਤਾ ਜਾ ਰਿਹਾ, ਪੰਜਾਬ ਦੇ ਨਾਲ ਇਦਾਂ ਦੀ ਕੀ ਲੜਾਈ ਹੈ। ਤੇ ਨਾਲ ਹੀ ਸਾਡੇ, ਜਿਵੇਂ ਮੈਂ ਤੁਹਾਨੂੰ ਇੱਥੇ ਜ਼ਿਕਰ ਕੀਤਾ ਪਿੰਡਾਂ ਦਾ, ਸਾਡੇ ਇਲਾਕੇ ਦੇ ਪਿੰਡਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ। ਕੀਰਤਪੁਰ ਸਾਹਿਬ 'ਚ 2-4 ਦਿਨ 'ਚ ਇੱਥੇ ਪਾਈਪ ਆ ਕੇ ਮਸ਼ੀਨ ਆ ਗਈ, 2-4 ਦਿਨ ਤੁਹਾਡੇ ਸਾਹਮਣੇ ਜਿਹੜਾ ਕੰਮ ਸ਼ੁਰੂ ਹੋਊਗਾ ਤੇ ਦਿਖਾਵਾਂਗੇ 70 ਸਾਲ ਤੱਕ ਦੀ ਨਾਕਾਮਯਾਬੀ। 50 ਮੀਟਰ ਤੇ ਮੈਂ ਵਿਧਾਨ ਸਭਾ 'ਚ ਵੀ ਬੋਲਿਆ, 50 ਮੀਟਰ ਤੇ ਪਿੰਡ ਸੀਗਾ ਭਗਵਾਲਾ, 50 ਮੀਟਰ ਤੇ ਪਿੰਡ ਸੀਗਾ, ਪਾਣੀ ਨਹੀਂ ਮਿਲ ਸਕਿਆ ਤੇ ਹੁਣ ਉੱਥੇ ਪਾਣੀ ਮਿਲ ਰਿਹਾ। ਅਸੀਂ ਤਾਂ ਇਹ ਲੜਾਈ ਲੜ ਰਹੇ ਹਾਂ।